MP Sher Singh ਘੁਬਾਇਆ ਸਾਡੇ ਨਾਲ ਮੌਜੂਦ ਨੇ, ਫਿਰੋਜ਼ਪੁਰ ਤੋਂ ਸਾਂਸਦ ਨੇ ਔਰ ਅੱਜ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। MP ਸਾਹਿਬ, ਸਭ ਤੋਂ ਪਹਿਲਾਂ ਤਾਂ ਕਾਂਗਰਸ ਪਾਰਟੀ ਪੱਬਾਂ ਭਾਰ ਨਜ਼ਰ ਆ ਰਹੀ ਹੈ ਉਸ ਮੁੱਦੇ ਤੇ ਜਿਹੜਾ ਪੰਜਾਬ ਦੇ ਨਾਲ ਜੁੜਿਆ ਹੋਇਆ ਹੈ, ਸਿੱਖਾਂ ਦੀ ਆਸਥਾ ਦੇ ਨਾਲ ਜੁੜਿਆ ਹੋਇਆ ਹੈ, ਦਰਬਾਰ ਸਾਹਿਬ ਦਾ ਮੁੱਦਾ, ਉਹਦੇ ਤੋਂ ਹੀ ਸ਼ੁਰੂਆਤ ਕਰਦੇ ਹਾਂ।
ਦੇਖੋ, ਮੈਂ 4-3 ਦਿਨ ਪਹਿਲੇ ਮੰਡੇ ਨੂੰ ਹੀ ਮੈਂ ਐਡਜਰਨਮੈਂਟ ਮੋਸ਼ਨ ਲੈ ਕੇ ਆਇਆ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਹਰਿਮੰਦਰ ਸਾਹਿਬ ਦੇ ਉੱਪਰ ਜੋ ਅਟੈਕ ਕਰਨ ਵਾਸਤੇ ਕੁਝ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ, ਮੇਲ ਦੇ ਰਾਹੀਂ ਥ੍ਰੈਟਨਿੰਗ ਆ ਰਹੀ ਹੈ, ਤੇ ਉਹਦੇ ਵਾਸਤੇ ਜਿਹੜਾ ਹੈ ਸਰਕਾਰ ਦੀ ਡਿਊਟੀ ਹੈ ਕਿ ਉਹ ਉਹਦੇ ਵਾਸਤੇ ਉਹਨਾਂ ਨੂੰ ਪਕੜਨ ਵਾਸਤੇ ਪੂਰਾ ਯਤਨ ਕਰੇ ਕਿ ਇਸ ਤਰ੍ਹਾਂ ਦੇ ਲੋਕ ਕੌਣ ਨੇ ਜਿਹੜੇ ਦੇਸ਼ ਦੇ ਫਿਰ ਫਿਰਕਾ ਪ੍ਰਸਤੀ ਦਾ ਨੂੰ ਉਜਾਗਰ ਕਰਨਾ ਚਾਹੁੰਦੇ ਹੈ। ਇਹ ਚੀਜ਼ ਜਿਹੜੀ ਹੈ, ਪਹਿਲੀ ਤਾਂ ਸਟੇਟ ਗੌਰਮੈਂਟ ਦੇ ਨੂੰ ਵੀ ਸੀਗਾ ਕਿ ਉਹਨਾਂ ਨੂੰ ਵੀ 5-4 ਦਿਨ ਪਹਿਲਾਂ ਨੇ ਕੁਝ ਨਹੀਂ ਕਰਿਆ। ਜਿਸ ਦਿਨ ਐਡਜਰਨਮੈਂਟ ਮੋਸ਼ਨ ਆਇਆ, ਪ੍ਰੈਸ 'ਚ ਗਏ, ਅਗਲੇ ਦਿਨ ਜਾ ਕੇ ਸੀਐਮ ਸਾਹਿਬ ਨੇ ਉੱਥੇ ਗੋਲਡਨ ਟੈਂਪਲ ਵੀ ਗਏ ਔਰ ਉਹਨੇ ਮੀਟਿੰਗ ਵੀ ਕੀਤੀ ਹੈ, ਪਰ ਅਜੇ ਤੱਕ ਕੋਈ ਰਿਜ਼ਲਟ ਜਿਹੜਾ ਉਹ ਸਾਹਮਣੇ ਨਹੀਂ ਆਇਆ। ਉਹਨਾਂ ਨੂੰ ਕੋਈ ਪਕੜਿਆ ਨਹੀਂ ਗਿਆ, ਉਹਨਾਂ ਦਾ ਕੋਈ ਪਤਾ ਨਹੀਂ ਲਗਾਇਆ ਗਿਆ ਕਿ ਵੀ ਕੌਣ ਲੋਕ ਨੇ, ਉਹ ਵਾਰ-ਵਾਰ ਰਿਪੀਟ ਕਰ ਰਹੇ। ਤੇ ਇਸ ਤਰ੍ਹਾਂ ਦੀ ਜਦੋਂ ਕਿਸੇ ਧਰਮ ਦੇ ਖਿਲਾਫ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਹੈ ਇਕੱਲਾ ਸਿੱਖਾਂ ਦਾ ਨਹੀਂ, ਸਾਰੀ ਦੁਨੀਆ ਦਾ ਹੈ। ਸਾਰੀ ਦੁਨੀਆ ਤੋਂ ਲੋਕ ਜਿਹੜੇ ਉੱਥੇ ਆ ਕੇ ਆਸ਼ੀਰਵਾਦ ਲੈ ਕੇ ਜਾਂਦੇ ਹੈ। ਤੋ ਇਸ ਕਰਕੇ ਇਸ ਨੂੰ ਡੀਪਲੀ ਦੇਖਣਾ ਚਾਹੀਦਾ ਕਿ ਕੀ ਇਹ ਕਿਉਂ, ਕੌਣ ਲੋਕ ਇਹ ਕਰ ਰਹੇ, ਕੌਣ ਇਸ ਨੂੰ ਦੁਬਾਰਾ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ।
ਘੁਬਾਇਆ ਸਾਹਿਬ, ਮੈਂ ਤੁਹਾਨੂੰ ਸੁਣ ਰਿਹਾ ਸੀ, ਤੁਸੀਂ ਦੱਸ ਰਹੇ ਸੀ ਕਿ ਨਾ ਸਿਰਫ ਦਰਬਾਰ ਸਾਹਿਬ, ਹੋਰ ਸਥਾਨਾਂ ਨੂੰ ਲੈ ਕੇ ਵੀ ਧਮਕੀਆਂ ਆ ਰਹੀਆਂ ਨੇ, ਤੁਹਾਨੂੰ ਪਤਾ ਲੱਗ ਰਿਹਾ ਈਵਨ, ਇਹਦੇ ਬਾਰੇ ਦੱਸਿਓ।
ਮੇਰੇ ਕੋਲ ਅੱਜ ਹੀ ਮੈਸੇਜ ਹੁਣੀ ਆਇਆ ਘੰਟਾ ਪਹਿਲਾਂ ਕਿ ਨੰਦੇੜ ਸਾਹਿਬ ਵੀ ਇਸ ਤਰ੍ਹਾਂ ਦੀ ਕੋਈ ਲੈਟਰ ਜਿਹੜੀ ਹੈ ਉਹ ਗਈ ਹੈ, ਔਰ ਉਸ ਦੇ ਵਾਸਤੇ ਵੀ ਅਸੀਂ ਅੱਜ ਪੂਰਾ ਪਤਾ ਲੱਗਦਾ ਕਿ ਕੀ ਹੈ, ਤੇ ਕੇਂਦਰ ਸਰਕਾਰ ਦੇ ਨਾਲ ਵੀ ਗੱਲਬਾਤ ਕਰਾਂਗੇ, ਸਟੇਟ ਗੌਰਮੈਂਟ ਦੇ ਨਾਲ ਵੀ ਗੱਲ ਜੋ ਚੱਲ ਰਹੀ ਹੈ ਕਿ ਇਹਨਾਂ ਨੂੰ ਪਕੜਨ ਵਾਸਤੇ ਪੂਰੇ ਯਤਨ ਕਰੋ ਤਾਂ ਕਿ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰੇ।
ਘੁਬਾਇਆ ਸਾਹਿਬ, ਮੇਰੀ ਉਮਰ ਬਹੁਤ ਛੋਟੀ, ਤੁਹਾਡਾ ਤਜਰਬਾ ਬਹੁਤ ਵੱਡਾ ਆ, ਮਗਰ ਮੈਂ ਆਪਣੀ ਛੋਟੀ ਉਮਰ 'ਚ ਵੀ ਅੱਜ ਤੱਕ ਐ ਨਹੀਂ ਸੀ ਵੇਖਿਆ ਕਦੀ ਕਿ ਐਡੇ ਵੱਡੇ ਤਖਤ ਨੂੰ ਜਾਂ ਐਡੇ ਵੱਡੇ ਸਥਾਨ ਨੂੰ ਧਮਕੀ ਮਿਲ ਜਾਣੀ, ਉਡਾ ਦੇਣਾ ਹੈ, ਉਹ ਵੀ RDX ਦੇ ਨਾਲ ਉਡਾ ਦੇਣਾ, ਹੈਰਾਨੀ ਦੀ ਗੱਲ ਹੈ।
ਦੇਖੋ, ਇਹ ਕਿਤੇ ਨਾ ਕਿਤੇ ਜਾਂ ਤਾਂ ਵੋਟ ਦੀ ਰਾਜਨੀਤੀ ਹੋ ਰਹੀ ਹੈ ਕਿ ਲੋਕਾਂ ਨੂੰ ਭੜਕਾਇਆ ਜਾਏ, ਲੋਕਾਂ ਦੀ ਲੜਾਈ ਪਾਈ ਜਾਵੇ, ਲੋਕਾਂ 'ਚ ਇਸ ਤਰ੍ਹਾਂ ਦੇ ਐਲੀਮੈਂਟਸ ਦਿੱਤੇ ਜਾਣ ਕਿ ਜਿਹਦੇ ਨਾਲ ਲੋਕ ਜਿਹੜੇ ਭੜਕਣ ਤੇ ਇਸ ਨੂੰ ਜਿਹੜੀ ਹੈ ਉਹ, ਕਿਉਂਕਿ ਪੰਜਾਬ ਦੇ ਨਾਲ ਅੱਜ ਕੋਈ ਵੀ ਜਿਹੜੇ ਲੋਕ ਹੈ ਪੰਜਾਬੀ ਨੂੰ ਜਿੱਥੇ ਉਹਨਾਂ ਤੋਂ ਇਹ ਖੌਫ ਖਾਂਦੇ ਆ ਕਿ ਜਦੋਂ ਲੜਾਈ, ਜਦੋਂ ਵੀ ਕਿਤੇ ਭਾਰਤ ਦੇ ਨਾਲ ਇਸ ਤਰ੍ਹਾਂ ਮਾਹੌਲ ਹੋਇਆ ਤਾਂ ਸਿਰਫ ਸਿੱਖਾਂ ਨੇ ਅੱਗੇ ਜਾ ਕੇ, ਚਾਹੇ ਕਾਰਗਿਲ ਦੀ ਜੰਗ ਹੋਵੇ, ਚਾਹੇ ਪਾਕਿਸਤਾਨ ਦੇ ਨਾਲ ਕੋਈ ਲੜਾਈ ਹੋਵੇ, ਤਾਂ ਉੱਥੇ ਜਿਹੜੀ ਹੈ ਸਿੱਖਾਂ ਨੂੰ ਅੱਗੇ ਕੀਤਾ ਜਾਂਦਾ ਹੈ। ਤਾਂ ਇਸ ਕਰਕੇ ਇਹਨਾਂ ਨੂੰ ਕਮਜ਼ੋਰ ਕਰਨ ਵਾਸਤੇ ਪਹਿਲਾਂ ਤਾਂ ਨਸ਼ੇ ਦੀ ਜੋ ਹੈ ਉਹਨਾਂ ਨੇ ਡੋਜ਼ ਦੇਣੀ ਚਾਲੂ ਕਰਾਤੀ, ਔਰ ਉਸ ਤੋਂ ਬਾਅਦ ਅਜੇ ਵੀ ਉਹ ਜਿਹੜਾ ਧਾਰਮਿਕ ਸਥਾਨਾਂ 'ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਭੜਕਾਉਣਾ ਚਾਹੁੰਦੇ ਆ ਔਰ ਇਹ ਸਰਕਾਰ ਨੂੰ ਚਾਹੀਦਾ ਹੈ ਕਿ ਇਹਦੇ ਵੱਲ ਜਲਦੀ ਜਲਦੀ।
ਨਹੀਂ, ਕੌਣ ਕੌਣ ਕਰ ਰਿਹਾ ਘੁਬਾਇਆ ਸਾਹਿਬ, ਗੱਲ ਇਹੀ ਹੈ।
ਇਹਦੇ ਵਿੱਚ ਦੇਖੋ ਜੀ, ਦੋ ਹੀ ਗੱਲਾਂ ਹੈ, ਜਾਂ ਤਾਂ ਰਾਜਨੀਤੀ ਕੀਤੀ ਜਾ ਰਹੀ ਹੈ, ਰਾਜਨੀਤੀ ਤਾਂ ਜਿਹੜੀਆਂ ਪਾਰਟੀਆਂ ਉਹ ਹੀ ਕਰ ਸਕਦੀਆਂ, ਅਤੇ ਜਾਂ ਫਿਰ ਇਸ ਤਰ੍ਹਾਂ ਦੀ ਜਿਹੜੀ ਕੋਈ ਬਾਹਰਲੀ ਕੰਟਰੀ ਹੈ, ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਸਾਡਾ ਸੁਖਾਵਾਂ ਮਾਹੌਲ ਨਹੀਂ ਹੈ, ਇਸ ਤਰ੍ਹਾਂ ਦੇ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੀ ਕਾਰਵਾਈ ਕਰਵਾਉਣ 'ਤੇ ਕੋਈ ਯਤਨ ਕੀਤੇ ਜਾ ਰਿਹਾ ਕਿ ਤਾਂ ਕਿ ਇਸ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਮਾਹੌਲ ਪੈਦਾ ਕੀਤਾ ਜਾਵੇ, ਤਾਂ ਕਿ ਲੋਕ ਜਿਹੜੇ ਹੈ ਇੱਥੋਂ ਹਰਿਮੰਦਰ ਸਾਹਿਬ ਦੇ ਬਾਰੇ ਤਾਂ ਸਾਰੀ ਦੁਨੀਆ ਜਾਣਦੀ ਹੈ ਕਿ ਸਿੱਖਾਂ ਦਾ ਇਸ ਤੋਂ ਪਵਿੱਤਰ ਸਥਾਨ ਕੋਈ ਹੈ ਨਹੀਂ।
ਕੌਣ ਕਰ ਰਿਹਾ ਰਾਜਨੀਤੀ? ਹੂੰ ਹੂੰ ਹੂੰ
ਇਸ ਕਰਕੇ ਅਸੀਂ ਇਹ ਕੋਈ ਬਰਦਾਸ਼ਤ ਨਹੀਂ ਕਰਾਂਗੇ। ਪਹਿਲਾਂ ਤਾਂ ਸਰਕਾਰ ਨੂੰ ਬੇਨਤੀ, ਅੱਜ ਅਸੀਂ ਸੰਸਦ ਦੇ ਸਾਹਮਣੇ ਪ੍ਰੋਟੈਸਟ ਵੀ ਕੀਤਾ, ਪਾਰਲੀਮੈਂਟ ਵਿੱਚ ਹੀ ਅਸੀਂ ਸ਼ੁਰੂ ਹੋਏਗਾ ਤਾਂ ਉਹਦੇ ਵਿੱਚ ਹੀ ਆਵਾਜ਼ ਉਠਾਵਾਂਗੇ, ਮਿਲਾਂਗੇ ਲੀਡਰਾਂ ਨੂੰ।
ਜੀ। ਹੂੰ ਹੂੰ ਹੂੰ
ਇਸ ਤੋਂ ਬਾਅਦ ਸਟੇਟ ਗੌਰਮੈਂਟ ਦੀ ਜ਼ਿੰਮੇਵਾਰੀ ਵੀ ਲਗਾਈ ਹੈ ਕਿ ਇਹਨਾਂ ਦੇ ਵੱਲ ਪੂਰਾ ਧਿਆਨ ਦਿੱਤਾ ਜਾਵੇ।
ਅੱਛਾ ਘੁਬਾਇਆ ਸਾਹਿਬ, ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਗੱਲ ਕਹਿੰਦੇ ਆ ਕਿ ਸਭ ਕੁਝ ਅੰਡਰ ਕੰਟਰੋਲ ਆ, ਅਸੀਂ ਸਭ ਕੁਝ ਉੱਤੇ ਨਿਯੰਤਰਣ ਰੱਖਿਆ ਹੋਇਆ, ਕੋਈ ਪ੍ਰੋਬਲਮ ਕੋਈ ਟੈਨਸ਼ਨ ਦੀ ਗੱਲ ਨਹੀਂ ਹੈ, ਫਿਰ ਤੁਸੀਂ ਕਿੱਦਾਂ ਸਮਝਦੇ ਹੋ ਇਸ ਗੱਲ ਨੂੰ?
ਨਹੀਂ, ਪਰ ਜੇ ਕੰਟਰੋਲ ਹੈ ਤਾਂ ਫਿਰ ਲੈਟਰਾਂ ਜਿਹੜੀਆਂ ਰੋਜ਼ ਕਿਉਂ ਆਉਂਦੀਆਂ?
ਹੂੰ
ਜੇ ਕੰਟਰੋਲ ਤੁਹਾਡੇ ਕੋਲ ਕੰਟਰੋਲ ਹੈ ਇਸ ਚੀਜ਼ ਦਾ, ਤੇ ਫਿਰ ਇਸ ਨੂੰ ਤੁਸੀਂ ਬੰਦ ਕਿਉਂ ਨਹੀਂ ਕਰਦੇ?
ਹੂੰ
ਕਿਉਂ ਲੋਕਾਂ ਨੂੰ ਭੜਕਾਉਂਦੇ ਹੋ?
ਹੂੰ
ਜਾਂ ਤਾਂ ਸਟੇਟ ਗੌਰਮੈਂਟ ਹੈ ਜਿਹੜਾ ਉਹ ਧਿਆਨ ਲੋਕਾਂ ਦੇ ਇਸ ਪਾਸੇ ਲਿਆਉਣਾ ਚਾਹੁੰਦੀ, ਕਿਉਂਕਿ ਡਿਵੈਲਪਮੈਂਟ ਤਾਂ ਕਰ ਨਹੀਂ ਸਕੇ।
ਹੂੰ
3.5 ਸਾਲਾਂ ਦੇ ਵਿੱਚ ਇੱਕ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ, ਉਲਟਾ ਪੰਜਾਬ ਨੂੰ ਕਰਜ਼ਾਈ ਕਰਤਾ। ਜਾਂ ਤਾਂ ਉਸ ਤੋਂ ਲੋਕਾਂ ਦਾ ਧਿਆਨ ਲਾਂਭੇ ਕਰਨਾ ਚਾਹੁੰਦੇ, ਅਤੇ ਜੇ ਉਹਨਾਂ ਨੂੰ ਪਤਾ ਹੈ ਕੰਟਰੋਲ 'ਚ ਹੈ, ਇਸ ਨੂੰ ਕਿਉਂ ਨਹੀਂ ਕੰਟਰੋਲ 'ਚ ਕਰਦੇ?
ਹੂੰ
ਫਿਰ ਕਰਨਾ ਚਾਹੀਦਾ ਦੁਬਾਰਾ।
ਕਾਂਗਰਸ ਦਾ ਕੀ ਵਿਚਾਰ ਹੈ, ਕੀ ਹੋਣਾ ਚਾਹੀਦਾ?
ਕਾਂਗਰਸ, ਦੇਖੋ, ਕਾਂਗਰਸ ਪੰਜਾਬ ਵਾਸਤੇ ਹਰ ਕਦਮ ਜਿੱਥੇ ਵੀ ਲੜਾਈ ਲੜੇਗੀ, ਅਸੀਂ ਲੜਾਂਗੇ।
ਹੂੰ ਹੂੰ
ਅਸੀਂ ਹਰਿਮੰਦਰ ਸਾਹਿਬ 'ਤੇ ਛੱਡ ਕੇ ਜਿੱਥੇ ਵੀ ਕਿਤੇ ਕੋਈ ਇਸ ਦਾ ਮਾਹੌਲ ਕੋਈ ਪੈਦਾ ਕਰੇਗਾ, ਉਸ ਪੈਦਾ ਨਹੀਂ ਹੋਣ ਦਿਆਂਗੇ।
ਹੂੰ
ਅਸੀਂ ਸੰਸਦ ਦੇ ਵਿੱਚ ਵੀ ਉਠਾਵਾਂਗੇ ਅਤੇ ਪੰਜਾਬ ਦੇ ਵਿੱਚ ਵੀ ਅਸੀਂ ਆਪਣੇ ਜਿਹੜੇ ਹੈ ਇਹ ਜਿਹੜੀ ਇਸ ਤਰ੍ਹਾਂ ਦੀ ਮਾਹੌਲ ਹੈ ਪੈਦਾ ਨਹੀਂ ਹੋਣ ਦਿਆਂਗੇ।
ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਆਲ ਪਾਰਟੀ ਮੀਟਿੰਗ ਸੱਦੀ ਜਾਣੀ ਚਾਹੀਦੀ ਹੈ, ਤੁਸੀਂ ਵੀ ਮੈਨੂੰ ਲੱਗਦਾ ਸਹਿਮਤ ਹੋਵੋਗੇ ਇਸ ਗੱਲ ਤੋਂ?
ਨਹੀਂ, ਬਿਲਕੁਲ ਸੱਦੀ ਜਾਣੀ ਚਾਹੀਦੀ ਹੈ। ਮੈਂ ਆਪ ਇਸ ਹੱਕ 'ਚ ਹਾਂ ਵੀ ਆਲ ਪਾਰਟੀ ਮੀਟਿੰਗ ਸੱਦ ਕੇ ਦਾ ਨਿਰੀਖਣ ਕੀਤਾ ਜਾਵੇ ਕੀ ਕੌਣ ਇਹ ਕਰਵਾ ਰਿਹਾ।
ਹੂੰ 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 ਅੱਛਾ ਘੁਬਾਇਆ ਸਾਹਿਬ, ਤੁਸੀਂ ਇੱਕ ਨਸ਼ੇ ਦੀ ਗੱਲ ਕੀਤੀ ਸੀ ਕਿ ਕਦੀ ਪੰਜਾਬ 'ਚ ਨਸ਼ੇ ਪਲਾਂਟ ਕਰ ਦਿੱਤੇ ਗਏ, ਕਦੀ ਕੁਛ ਇਸ ਤਰ੍ਹਾਂ ਕਰ ਦਿੱਤਾ ਗਿਆ। ਨਸ਼ੇ ਨੂੰ ਲੈ ਕੇ ਪੰਜਾਬ 'ਚ ਵੱਡੀ ਕਾਰਵਾਈ ਹੋਈ ਜਦੋਂ ਬਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਕਰ ਲਏ ਗਏ। ਇਸ ਵਾਰੀ ਭਾਵੇਂ ਡਿਸਪ੍ਰੋਪੋਰਸ਼ਨੇਟ ਐਸੈਟਸ ਆ, ਪਰ ਆਮ ਆਦਮੀ ਪਾਰਟੀ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇੱਕ ਵੱਡਾ ਮਗਰਮੱਛ ਅਸੀਂ ਫੜ ਲਿਆ ਆ। ਕਿਵੇਂ ਤੁਸੀਂ ਦੇਖਦੇ ਹੋ ਕਾਰਵਾਈ ਨੂੰ?
ਨਹੀਂ, ਦੇਖੋ, ਮਜੀਠੀਆ ਨੇ ਉਹਨੂੰ ਜੇਕਰ ਇਹਨਾਂ ਫੜਿਆ ਤਾਂ ਉਹ ਸਟੇਟ ਜਿਹੜੀ ਗੌਰਮੈਂਟ ਹੈ ਉਹਨਾਂ ਦਾ ਕੀ ਕਾਰਨ ਹੈ? ਪਹਿਲਾਂ ਉਹਨੂੰ ਕਲੀਨ ਚਿੱਟ ਸਟੇਟ ਗੌਰਮੈਂਟ ਦਿੱਤੀ ਕਿ ਬਿਲਕੁਲ ਬੇਗੁਨਾਹ ਹੈ।
ਹੂੰ ਹੂੰ
ਹੁਣ ਇਹਨਾਂ ਨੇ ਉਹਨਾਂ ਨੂੰ ਫੜ ਲਿਆ, ਉਹ ਜੇ ਉਹਨਾਂ ਨੂੰ ਇਹਦਾ ਕੋਈ ਸਬੂਤ ਹੈਗਾ ਵੀ ਇਹ ਗੱਲ ਹੈ, ਤੇ ਫਿਰ ਨਸ਼ਾ ਬੰਦ ਹੋ ਜਾਣਾ ਚਾਹੀਦਾ।
ਕਾਂਗਰਸ ਦੇ ਕੋਲ ਸਬੂਤ ਸੀਗਾ, ਕਿਉਂਕਿ ਕਾਂਗਰਸ ਵੇਲੇ ਵੀ ਗ੍ਰਿਫਤਾਰੀ ਹੋਈ ਸੀਗੀ।
ਕਾਂਗਰਸ ਵੇਲੇ ਗ੍ਰਿਫਤਾਰੀ ਤਾਂ ਨਹੀਂ ਹੋਈ ਇਹਦੇ 'ਤੇ, ਇਹਦੇ ਪਰਚੇ ਜ਼ਰੂਰ ਇਹਨਾਂ 'ਤੇ ਉਸ ਵੇਲੇ ਕੀਤਾ ਗਿਆ ਸੀਗਾ, ਬਟ ਉਹ ਫੜ
ਹੂੰ ਨਹੀਂ, ਐਂਡ ਵਿੱਚ ਆ ਕੇ ਜੇਲ੍ਹ 'ਚ ਰਹਿਣਾ ਪਿਆ ਸੀ ਬਿਕਰਮ ਮਜੀਠੀਆ ਨੂੰ।
ਉਹ ਕੁਛ ਸਮੇਂ ਦੀ ਗੱਲ ਹੈ ਕਿ ਥੋੜ੍ਹਾ ਟਾਈਮ ਉਹਦੇ 'ਚ ਗਿਆ ਸੀਗਾ, ਬਟ ਉਹਦੇ ਵਿੱਚ ਕੋਈ ਕਿਵੇਂ ਕਲੀਨ ਚਿੱਟ ਮਿਲ ਗਈ ਉਹ ਤਾਂ ਉਹਦੇ ਬਾਰੇ ਅਜੇ ਦੱਸਣਾ ਮੇਰੇ ਤੋਂ ਔਖਾ ਹੈ, ਕਿਉਂਕਿ ਉਸ ਵੇਲੇ ਜਿਹੜੀ ਸੀ ਲੋਕ ਸੀਗੇ, ਉਹ ਇਸ ਨੂੰ ਬਿਲਕੁਲ ਸਾਫ਼ ਸਮਝਦੇ ਸੀ।
ਜੀ। ਹੂੰ ਹੂੰ ਘੁਬਾਇਆ ਸਾਹਿਬ, ਮੈਂ ਤੁਹਾਨੂੰ ਵੀ, ਮੈਨੂੰ ਮਾਫ ਕਰਨਾ ਮੈਂ ਕੱਟ ਰਿਹਾ, ਮੈਂ ਤੁਹਾਨੂੰ ਇਹ ਤਾਂ ਪੁੱਛਣਾ ਚਾਹ ਰਿਹਾ ਕਿਉਂਕਿ ਤੁਸੀਂ ਅਕਾਲੀ ਦਲ ਵਿੱਚ ਵੀ ਰਹਿ ਚੁੱਕੇ ਹੋ, ਤੁਸੀਂ ਜਾਣਦੇ ਹੋ ਉਸ ਚੀਜ਼ ਨੂੰ, ਔਰ ਖਾਸ ਕਰਕੇ ਇਹ ਮੈਟਰ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਆ, ਤੁਸੀਂ ਦੱਸ ਸਕਦੇ ਹੋ ਕਿ ਇਹ ਐਲੀਗੇਸ਼ਨ ਕਿੰਨੇ ਕੁ ਸੱਚ ਹੋ ਸਕਦੇ ਆ ਜਾਂ ਇਹ ਚੀਜ਼ਾਂ ਕਿੰਨੀਆਂ ਕੁ ਵਾਜਬ ਨੇ?
ਨਹੀਂ, ਦੇਖੋ, ਜਿਹੜਾ ਪਬਲਿਕ ਦਾ ਰਿਊਮਰ ਸੀ ਉਹ ਤੇ ਇਹ ਸੀ ਕਿ ਵਿਕਰਮ ਮਜੀਠੀਆ ਜਿਹੜਾ ਇਹਦਾ ਸਾਰਾ ਕਰਤਾ ਧਰਤਾ ਇਹ ਕੰਮ ਕਰ ਰਿਹਾ। ਕਿੱਥੋਂ ਨਸ਼ਾ ਆਉਂਦਾ, ਕਿੱਥੇ ਆਉਂਦਾ, ਉਹ ਸਰਕਾਰ ਹੀ ਦੱਸ ਸਕਦੀ ਹੈ। ਉਹਦੇ 'ਚ ਮੇਰੇ ਨਹੀਂ, ਮੇਰੇ ਇਹਦੇ ਬਾਰੇ ਦੇਖੋ, ਮੈਂ ਜੇ ਪਬਲਿਕ ਕਹਿ ਰਹੀ ਹੈ ਤਾਂ ਅਸੀਂ ਕਿਉਂ ਨਹੀਂ ਮੰਨਾਂਗੇ?
ਤੁਸੀਂ ਨਹੀਂ ਮੰਨਦੇ ਕਿ ਮਜੀਠੀਆ ਸੀ?
ਪਬਲਿਕ ਦੇ ਨਾਲ ਅਸੀਂ ਵੀ ਹੈ। ਜੇ ਇਸ ਤਰ੍ਹਾਂ ਦਾ ਕੋਈ ਨਸ਼ਾ ਵੱਡਾ ਮਗਰਮੱਛ ਫੜਦਾ ਹੈ ਤਾਂ ਉਹ ਚੰਗੀ ਗੱਲ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਹੋਣਾ ਚਾਹੀਦਾ। ਪਰ ਉਹਦੇ ਫੜਨ ਦੇ ਬਾਵਜੂਦ ਵੀ ਅਜੇ ਨਸ਼ਾ ਖਤਮ ਨਹੀਂ ਹੋਇਆ। ਉਹ ਫਿਰ ਡੋਰ ਟੂ ਡੋਰ ਜਿਹੜਾ ਸੇਲ ਹੋ ਰਿਹਾ, ਇਸ ਤੋਂ ਇਸ ਖਦਸ਼ਾ ਲੱਗਦਾ ਹੈ ਕਿ ਇਹਦੇ ਪਿੱਛੇ ਕੀ ਕਾਰਨ ਹੈ, ਕਿਉਂ ਇਹ ਨਸ਼ਾ ਬੰਦ ਨਹੀਂ, ਕਿਉਂ ਨਹੀਂ ਹੋ ਰਿਹਾ। ਜਦੋਂ ਕਿ ਭਗਵੰਤ ਮਾਨ ਇਲੈਕਸ਼ਨ ਲੜਿਆ ਸੀ, ਕਹਿੰਦਾ ਚੁਟਕੀ ਮਾਰ ਕੇ ਕਹਿੰਦਾ ਜੀ ਮੈਂ ਇੱਕ ਚੁਟਕੀ ਵਿੱਚ ਹੀ ਮੈਂ ਨਸ਼ਾ ਸਾਰਾ ਬੰਦ ਕਰ ਦਿਆਂਗਾ। ਅਜੇ 3.5 ਸਾਲ ਲੰਘ ਗਏ, ਨਸ਼ਾ ਜਿਹੜਾ 4 ਗੁਣਾ ਵੱਧ ਗਿਆ, ਰਿਸ਼ਵਤ 4 ਗੁਣਾ ਵੱਧ ਗਈ, ਕੋਈ ਕਿਸੇ ਦਾ ਕੰਮ ਨਹੀਂ, ਕੋਈ ਡਿਵੈਲਪਮੈਂਟ ਨਹੀਂ, ਸਿਰਫ ਪੰਜਾਬ ਨੂੰ ਕਰਜ਼ਾਈ ਕਰਤਾ।
ਅੱਛਾ, sukhbir singh badal ਇੱਕ ਚੀਜ਼ ਵਾਰ-ਵਾਰ ਕਹਿ ਰਹੇ ਆ, ਅੱਜ ਕੱਲ੍ਹ ਆਪਣੇ ਬਿਆਨਾਂ ਦੇ ਵਿੱਚ ਵਾਰ-ਵਾਰ ਕਿਹਾ ਜਾ ਰਿਹਾ ਕਿ ਸਾਨੂੰ ਮੌਕਾ ਨਹੀਂ ਮਿਲਿਆ ਕਿ ਅਸੀਂ ਜਾਂਚ ਕਰੀਏ beadbi ਦੀ, ਵਾਰ-ਵਾਰ ਇਹ ਗੱਲ ਕਹੀ ਜਾ ਰਹੀ। ਤੁਸੀਂ ਉਸ ਵੇਲੇ ਅਕਾਲੀ ਦਲ 'ਚ ਸੀਗੇ, ਕੀ ਅਕਾਲੀ ਦਲ ਨੂੰ ਕੋਲ ਮੌਕਾ ਸੀਗਾ, ਉਹਨਾਂ ਨੂੰ ਦਿੱਤਾ ਗਿਆ ਜਾਂ ਉਹਨਾਂ ਨੇ ਜਾਂਚ ਨਹੀਂ ਕੀਤੀ, ਕੀ ਸਿਨੈਰੀਓ ਸੀ?
ਨਹੀਂ, ਦੇਖੋ ਜੀ, sukhbir singh badal ਜਿਹੜੀ ਗੱਲ ਕਰ ਰਿਹਾ ਹੈ, ਬਿਲਕੁਲ ਇਹ ਵਾਜਬ ਗੱਲ ਨਹੀਂ। ਲੋਕ ਉਦੋਂ ਲੋਕਾਂ ਨੇ ਜਾਂ ਇਹਨੂੰ ਹੀ ਕਿਹਾ ਸੀ ਤੁਸੀਂ ਗੁਨਾਹਗਾਰ ਹੋ, ਤੁਸੀਂ ਡੇਰਾ ਸੱਚੇ ਸੌਦੇ ਨਾਲ ਸਮਝੌਤਾ ਕਰਕੇ ਉਹਨਾਂ ਨੂੰ ਕੀਤਾ, ਉਸ ਤੋਂ ਬਾਅਦ ਹੀ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਦੀ beadbi ਹੋਈ ਅਤੇ ਫਿਰ ਉਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਇਹਨਾਂ ਨੇ ਆਪਦਾ ਪੂਰਾ ਜ਼ੋਰ ਲੈ ਕੇ ਇਹਨੂੰ ਬਚਾ ਲਿਆ ਜਾਵੇ, ਪਰ ਉਹ ਨਹੀਂ ਬਚ ਸਕੇ। ਜਿਨ੍ਹਾਂ ਨੇ beadbi ਕੀਤੀ ਉਹਨਾਂ ਨੇ ਅੱਗੇ ਆਉਣਾ ਹੀ ਆਉਣਾ ਸੀਗਾ। ਸੋ ਇਸ ਕਰਕੇ
ਨਹੀਂ, ਉਹ ਤਾਂ ਡਟ ਕੇ ਕਹਿੰਦੇ ਕਾਂਗਰਸ ਨੇ ਪੂਰਾ ਜ਼ੋਰ ਲਾ ਕੇ ਰੱਖਿਆ, ਸਾਨੂੰ ਜਾਂਚ ਹੀ ਨਹੀਂ ਕਰਨ ਦਿੱਤੀ, ਵਾਰ-ਵਾਰ ਹੀ ਜਾਂਚ ਕਰਨੀ ਚਾਹੀ, CBI ਨੂੰ ਜਾਂਚ ਦੇਣ ਦੀਆਂ ਗੱਲਾਂ ਹੋਈਆਂ।
ਸਰ ਦੇਖੋ, ਕਾਂਗਰਸ ਦੀ ਸਰਕਾਰ ਪੰਜਾਬ 'ਚ ਨਹੀਂ ਸੀ, ਕੇਂਦਰ 'ਚ ਨਹੀਂ ਸੀ, ਅਤੇ ਫਿਰ ਸਰਕਾਰੀ ਕਾਂਗਰਸ ਕੋਲ ਕਿਹੜੀ ਇਹੋ ਜਿਹਾ ਹੱਥ ਸੀਗਾ?
ਤੁਸੀਂ ਉਸ ਵੇਲੇ ਨਹੀਂ ਸਲਾਹ ਦਿੱਤੀ ਬਾਦਲ ਸਾਹਿਬ ਨੂੰ ਕਿ ਕਰ ਦਿਓ?
ਅਸੀਂ ਸਲਾਹ ਦਿੰਦੇ, ਅਸੀਂ ਦਿੰਦੇ ਰਹੇ ਸਲਾਹ, ਮੈਂ ਆਪ ਵਿੱਚ ਦਿੰਦਾ ਰਿਹਾ ਵੀ ਇਹ ਕੰਮ ਇਹ ਗਲਤ ਨਹੀਂ ਕਰਨਾ, ਇਸ ਤਰ੍ਹਾਂ ਦੀ ਤੁਸੀਂ ਜਿਹੜੀ beadbi ਵਾਲਾ ਮਾਮਲਾ ਹੈ, ਇਹ ਜਿਹੜਾ ਉਹਨਾਂ ਦੀ ਮਦਦ ਹੋ ਰਹੀ ਹੈ, ਨਹੀਂ ਹੋਣੀ ਚਾਹੀਦੀ। ਪਰ ਉਦੋਂ ਉਹਨਾਂ ਨੂੰ ਭੂਤ ਸਵਾਰ ਸੀਗਾ, ਉਹ ਗ੍ਰਹਿ ਮੰਤਰੀ ਸੀ, ਉਹ ਗ੍ਰਹਿ ਮੰਤਰੀ ਸੀਗਾ ਪੰਜਾਬ ਦਾ, ਉਹ ਤਾਂ ਪੂਰਾ ਕਹਿੰਦਾ ਸੀ ਮੇਰੇ ਤੋਂ ਬਿਨਾਂ ਮੇਰੀ ਤਾਂ ਮੁੱਠੀ 'ਚ ਪੰਜਾਬ।
ਕਿਸ ਚੀਜ਼ ਦਾ ਭੂਤ ਸੀ? ਅੱਛਾ, ਸਿਆਸਤ।
ਪਰ ਅਸਲ 'ਚ ਉਹ ਜਦੋਂ ਹੁਣ ਬਾਅਦ 'ਚ ਗਲਤੀਆਂ ਵੀ ਮੰਨਿਆ ਕਿ ਸਾਡੇ ਤੋਂ ਗਲਤੀਆਂ ਹੋਈਆਂ, ਹਰਿਮੰਦਰ ਸਾਹਿਬ 'ਤੇ ਜਾ ਕੇ ਫਿਰ ਦੁਬਾਰਾ ਕਿਉਂ ਮੰਨੇ? ਜੇ ਇਹਨਾਂ ਨੇ ਨਹੀਂ ਸੀ ਕੀਤਾ ਤਾਂ ਉਹ ਤਾਂ ਆਪ ਮੰਨਦੇ ਵੀ ਅਸੀਂ ਕੀਤਾ, ਅਸੀਂ ਕਰ ਬੈਠੇ ਹਾਂ ਅਤੇ ਉਹਦੀ ਮੁਆਫੀ ਸਾਨੂੰ ਦਿੱਤੀ ਜਾਵੇ। ਪਰ ਜਿਹੜਾ ਇੱਕ ਜੇ ਕੋਈ ਤੁਸੀਂ ਕਿਸੇ ਨੂੰ ਗੋਲੀ ਮਾਰ ਦਿੰਦੇ ਹੋ ਤਾਂ ਉਹਦੀ ਮੁਆਫੀ ਥੋੜ੍ਹਾ ਹੁੰਦੀ ਹੈ, ਉਹਦੀ ਸਜ਼ਾ ਹੁੰਦੀ ਹੈ। ਇਸ ਕਰਕੇ ਉਹਨਾਂ ਲੋਕਾਂ ਨੂੰ ਸਜ਼ਾ ਜੇ
ਫਿਰ ਮੁੜ ਕੇ ਕਾਂਗਰਸ ਵੀ ਤਾਂ ਰਹੀ, ਸਵਾਲ ਤਾਂ ਫਿਰ ਉੱਥੇ ਹੀ ਆ ਜਾਂਦਾ ਕਿ ਕਾਂਗਰਸ ਨੇ ਕਿੰਨਾ ਕੁ ਫਿਰ ਇਹਦੇ 'ਚ ਕਰ ਦਿੱਤਾ ਕੁਛ।
ਨਹੀਂ, ਕਾਂਗਰਸ ਤਾਂ ਹਮੇਸ਼ਾ ਕੀਤਾ ਹੈ, ਕਾਂਗਰਸ ਨੇ ਹਮੇਸ਼ਾ ਕੀਤਾ। ਜਿਹੜੀਆਂ ਇਨਕੁਆਇਰੀਆਂ ਹੋਈਆਂ, ਜੋ ਵੀ ਹੋਇਆ, ਕਾਂਗਰਸ ਦੇ ਵੇਲੇ 'ਚ ਹੋਈਆਂ।
ਇਹਨਾਂ ਨੂੰ ਜੇ ਦੋਸ਼ੀ ਠਹਿਰਾਇਆ ਗਿਆ ਤਾਂ ਕਾਂਗਰਸ ਵੇਲੇ ਹੀ ਹੋਈ ਹੈ। ਤੇ ਜਿਹੜੀ ਇਹਨਾਂ ਦੀ ਸਰਕਾਰ, ਜਦੋਂ ਇਹਨਾਂ ਦੀ ਸਰਕਾਰ ਸੀ, ਉਦੋਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਂਗਰਸ ਵਿੱਚ ਇਹ ਸਾਹਮਣੇ ਆਏ ਹੈ।
ਘੁਬਾਇਆ ਸਾਹਿਬ, ਕਾਂਗਰਸ ਵਿੱਚ ਇੱਕ ਮੁੱਦਾ ਜ਼ਿਆਦਾ ਭਖਣ ਲੱਗ ਗਿਆ ਇਸ ਵੇਲੇ, ਜਦੋਂ ਪ੍ਰਗਟ ਸਿੰਘ ਔਰ ਸੁਖਜਿੰਦਰ ਰੰਧਾਵਾ ਇਹ ਸਿੱਧੇ ਤੌਰ ਤੇ ਕਹਿ ਦਿੰਦੇ ਆ ਕਿ ਬੇਅਦਬੀਆਂ ਦੀ ਜਾਂਚ ਜਦੋਂ ਚੱਲਦੀ ਪਈ ਸੀ, ਉਹਨੂੰ ਸੀਰੀਅਸ ਨਹੀਂ ਲਿਆ ਗਿਆ। ਸੁਖਜਿੰਦਰ ਰੰਧਾਵਾ ਇੱਕ ਇੰਟਰਵਿਊ 'ਚ ਬਹਿ ਕੇ ਕਹਿੰਦੇ ਆ ਕਿ ਮੈਂ SITs ਦੇ ਵਿੱਚ ਬੈਠਦਾ ਰਿਹਾ, ਜਾ ਕੇ ਸ਼ਾਮਿਲ ਹੁੰਦਾ ਰਿਹਾ ਔਰ ਉੱਥੇ ਸੀਰੀਅਸਨੈਸ ਨਹੀਂ ਸੀਗੀ। ਮਤਲਬ ਕਿ ਕਾਂਗਰਸ ਫਿਰ ਸੀਰੀਅਸਲੀ ਇਸ ਉੱਤੇ ਕੰਮ ਨਹੀਂ ਸੀ ਕਰ ਰਹੀ।
ਨਹੀਂ, ਉਸ ਵੇਲੇ ਦੇਖੋ ਕਾਂਗਰਸ ਤੇ ਕਰ ਰਹੀ ਸੀ ਨਾ ਜੀ। ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ ਉਸ ਵੇਲੇ ਜਿਹੜਾ ਸੀਗਾ। ਕੈਪਟਨ ਸਾਹਿਬ ਤੇ ਹੁਣ ਕੌਣ ਨੇ? ਇਕੱਠੇ ਇੱਕੋ ਗਰੁੱਪ 'ਚ ਹੈਗੇ। ਇਸ ਕਰਕੇ ਉਹਨਾਂ ਉਹਦੀ ਸਪੋਰਟ ਕੀਤੀ ਹੋਏਗੀ, ਇਹ ਮੰਨਿਆ ਜਾ ਸਕਦਾ ਹੈ। ਪਰ ਜੇ ਕਹੇ ਕਾਂਗਰਸ ਪਾਰਟੀ ਨੇ ਨਹੀਂ ਕੀਤਾ, ਕਾਂਗਰਸ ਤਾਂ ਇਹਨਾਂ ਨੂੰ ਨੰਗਾ ਕਰਨਾ ਚਾਹੁੰਦੀ ਸੀ, ਸਾਰਾ ਹੋਇਆ ਹੈ।
ਪ੍ਰਗਟ ਸਿੰਘ ਕਹਿੰਦੇ ਕਿ ਦੋ ਧੜੇ ਬਣੇ ਹੋਏ ਸੀਗੇ ਪਾਰਟੀ ਦੇ ਅੰਦਰ, ਇੱਕ ਧੜਾ ਚਾਹੁੰਦਾ ਸੀ ਕਿ ਬੇਅਦਬੀ ਦੀ ਜਾਂਚ ਹੋਵੇ, ਦੂਸਰਾ ਚਾਹੁੰਦਾ ਸੀ ਨਾ ਹੋਵੇ। ਇਹ ਕਿੰਨਾ ਕੁ ਸਹੀ ਹੈ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਕੋਈ ਗੁਰੂ ਗ੍ਰੰਥ ਸਾਹਿਬ ਨਾਲ ਬੇਅਦਬੀ ਹੋਈ ਹੋਵੇ ਤੇ ਕੋਈ ਪਾਰਟੀਆਂ ਵਿੱਚ ਆਪਸ ਵਿੱਚ ਇਸ ਤਰ੍ਹਾਂ ਕਲੈਸ਼ ਨਹੀਂ ਕਰਨੀ।
ਤੁਸੀਂ ਤਾਂ ਵੈਸੇ ਉਸ ਮੋਮੈਂਟ ਦੇ ਵਿੱਚ ਤੁਸੀਂ ਜ਼ਿਆਦਾਤਰ ਅਕਾਲੀ ਦਲ 'ਚ ਰਹੇ ਹੋ, ਪਰ ਮੁੜ ਕੇ ਤੁਸੀਂ ਆ ਗਏ ਸੀ, ਤੁਸੀਂ ਦੇਖਿਆ ਹੋਣਾ ਜਾਂਚ ਵੇਲੇ ਦਾ ਹਿੱਸਾ ਵੀ।
ਨਹੀਂ, ਦੇਖੋ, ਮੇਰਾ ਅਕਾਲੀ ਦਲ 'ਚ ਮੈਂ ਰਿਹਾ ਤੇ ਮੈਂ ਇਸ ਕਰਕੇ ਰਿਹਾ ਕਿ ਮੈਨੂੰ ਉਦੋਂ ਤੱਕ ਜਿਹੜਾ ਸਿਸਟਮ ਠੀਕ ਸੀਗਾ। ਜਦੋਂ ਮੈਨੂੰ ਲੱਗਿਆ ਕਿ ਇਹ ਗਲਤ ਹੋ ਰਿਹਾ ਤੇ ਮੇਰੀ ਤੇ ਸੁਖਬੀਰ ਦੀ ਹੋਰ ਕਿਹੜੀ ਸਾਡੇ ਹਿੱਸੇ ਦੀ ਵੰਡ ਸੀਗੀ?
ਕਿਸ ਕਿਸ ਕਾਰਨ ਵਾਸਤੇ?
ਇਹਨਾਂ ਗੱਲਾਂ ਤੋਂ ਹੀ ਹੈ, ਜਿਵੇਂ ਬੇਅਦਬੀ ਦਾ ਮਾਮਲਾ ਹੋ ਗਿਆ, ਨਸ਼ਾ ਹੋ ਗਿਆ, ਲੋਕਾਂ ਦੀ ਜ਼ਮੀਨਾਂ ਤੇ ਕਬਜ਼ੇ, ਰੇਤਾ ਬਜਰੀ ਸਾਰਾ ਉਹਨਾਂ ਨੇ ਇਕੱਠਾ ਕਰ ਲਿਆ ਤੇ ਉਸ ਤੋਂ ਬਾਅਦ ਫਿਰ ਸਾਡੇ ਨਾਲ ਤਾਂ ਕਲੈਸ਼ ਤਾਂ ਹੀ ਸ਼ੁਰੂ ਹੋਇਆ ਨਾ। ਅਸੀਂ
ਨਹੀਂ, ਮਤਲਬ ਅਸੀਂ ਉਹਨਾਂ ਬਿਆਨਾਂ ਨੂੰ ਮੁੱਢੋਂ ਹੀ ਖਾਰਜ ਕਰ ਦਈਏ, ਕਿਉਂਕਿ ਜਦੋਂ ਕਾਂਗਰਸ ਦੇ ਲੀਡਰ ਹੀ ਇੰਨੀ ਗੱਲ ਆਪ ਕਹਿਣ ਲੱਗ ਜਾਣ ਕਿ ਕਾਂਗਰਸ ਪਾਰਟੀ ਦੇ ਵਿੱਚ ਸਭ ਠੀਕ ਨਹੀਂ ਚੱਲ ਰਿਹਾ ਸੀਗਾ, ਤੇ ਫਿਰ ਅਸੀਂ ਕਿਵੇਂ ਮੰਨੀਏ?
ਨਹੀਂ, ਜੇ ਠੀਕ ਚੱਲਦਾ ਹੁੰਦਾ ਤਾਂ ਫਿਰ ਕੈਪਟਨ ਸਾਹਿਬ ਉਤਰਦੇ ਕਿਉਂ? ਉਤਾਰਿਆ ਕਿਉਂ ਗਿਆ ਕੈਪਟਨ ਸਾਹਿਬ ਨੂੰ? ਕਿਉਂ ਲਾਹਿਆ ਗਿਆ ਲਾਸਟ ਤੇ ਦਿਨਾਂ 'ਚ ਕਿਉਂ ਤਾਂ ਉਹ ਜਦ ਉਹ ਤਾਂ ਕਰਦੇ ਹੀ ਸੀਗੇ, ਉਹ ਤਾਂ ਉਹਦੀ ਸਪੋਰਟ ਕਰ ਰਹੇ ਸੀ, ਤਾਂ ਹੀ ਕਰਨ ਇਸ ਨੌਬਤ 'ਤੇ ਪਹੁੰਚਿਆ।
ਮਤਲਬ ਇੰਟਰਫੇਰੈਂਸ ਸੀ ਤੁਹਾਡੇ ਮਤਲਬ।
ਜੇ ਨਾ ਹੁੰਦਾ ਤਾਂ ਫਿਰ ਕਿਉਂ ਪਹੁੰਚਦਾ ਇਹ ਗੱਲ?
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।